ਸੁਪਰੀਮ ਕੋਰਟ ਨੇ ਅੱਜ ਵਿਧਾਇਕਾਂ ਅਤੇ ਲੋਕ ਸਭਾ ਮੈਂਬਰਾਂ ਨੂੰ ਵੱਡਾ ਝਟਕਾ ਦਿੱਤਾ ਹੈ। ਸੁਪਰੀਮ ਕੋਰਟ ਨੇ 26 ਸਾਲ ਪੁਰਾਣਾ ਫੈਸਲਾ ਪਲਟਦਿਆਂ ਕਿਹਾ ਹੈ ਕਿ ਪੈਸੇ ਲੈ ਕੇ ਸਵਾਲ ਪੁੱਛਣ ਵਾਲੇ ਅਤੇ ਪੈਸੇ ਲੈ ਕੇ ਵੋਟ ਪਾਉਣ ਵਾਲੇ ਵਿਧਾਇਕ ਜਾਂ ਐਮਪੀ ਖਿਲਾਫ ਪਰਚਾ ਦਰਜ ਹੋ ਸਕੇਗਾ। ਇਸ ਤੋਂ ਪਹਿਲਾਂ 1998 ਵਿੱਚ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ ਸੀ ਕਿ ਅਜਿਹੇ ਮਾਮਲੇ ਵਿੱਚ ਐਮਐਲਏ ਜਾਂ ਐਮਪੀ ਖਿਲਾਫ ਪਰਚਾ ਦਰਜ ਨਹੀਂ ਹੋ ਸਕੇਗਾ। ਪਰ ਹੁਣ ਚੀਫ ਜਸਟਿਸ ਡੀ.ਵਾਈ. ਚੰਦਰਚੂੜ ਦੀ ਅਗਵਾਈ ਵਾਲੇ ਸੱਤ ਜੱਜਾਂ ਦੇ ਪੈਨਲ ਨੇ ਇਹ ਫੈਸਲਾ ਪਲਟਦਿਆਂ ਕਿਹਾ ਕਿ ਜੋ ਵੀ ਐਮਐਲਏ ਜਾਂ ਐਮਪੀ ਰਿਸ਼ਵਤ ਲੈ ਕੇ ਸਦਨ ਵਿੱਚ ਸਵਾਲ ਪੁੱਛਦਾ ਹੈ ਜਾਂ ਪੈਸੇ ਲੈ ਕੇ ਵੋਟ ਪਾਉਂਦਾ ਹੈ, ਤਾਂ ਉਸ ਖਿਲਾਫ ਮੁਕੱਦਮਾ ਦਰਜ ਕੀਤਾ ਜਾ ਸਕਦਾ ਹੈ। ਸੁਪਰੀਮ ਕੋਰਟ ਦੇ ਸੱਤ ਜੱਜਾਂ ਦੇ ਬੈਂਚ ਨੇ ਕਿਹਾ ਕਿ ਸੰਵਿਧਾਨ ਦੇ ਆਰਟੀਕਲ 105 ਅਤੇ 194 ਸਦਨ ਦੇ ਅੰਦਰ ਬਹਿਸ ਅਤੇ ਵਿਚਾਰ ਚਰਚਾ ਦਾ ਮਾਹੌਲ ਬਣਾਈ ਰੱਖਣ ਲਈ ਬਣਾਏ ਗਏ ਨੇ। ਜਦੋਂ ਕੋਈ ਮੈਂਬਰ ਰਿਸ਼ਵਤ ਲੈ ਕੇ ਸਵਾਲ ਪੁੱਛਦਾ ਹੈ ਜਾਂ ਰਿਸ਼ਵਤ ਲੈ ਕੇ ਵੋਟ ਪਾਉਂਦਾ ਹੈ, ਤਾਂ ਇਹਨਾਂ ਦੋਵਾਂ ਸੈਕਸ਼ਨਾਂ ਦਾ ਮਕਸਦ ਖਤਮ ਹੋ ਜਾਂਦਾ ਹੈ। ਜੱਜਾਂ ਦੇ ਬੈਂਚ ਨੇ ਕਿਹਾ ਕਿ ਆਰਟੀਕਲ 105 ਜਾਂ 194 ਵਿੱਚ ਰਿਸ਼ਵਤਖੋਰੀ ਨੂੰ ਕੋਈ ਛੋਟ ਨਹੀਂ ਦਿੱਤੀ ਗਈ। ਰਿਸ਼ਵਤ ਲੈਣ ਵਾਲਾ ਅਪਰਾਧਿਕ ਕੰਮ ਵਿੱਚ ਸ਼ਾਮਲ ਹੁੰਦਾ ਹੈ। ਬੈਂਚ ਨੇ ਕਿਹਾ ਕਿ ਸਦਨ ਵਿੱਚ ਰਿਸ਼ਵਤਖੋਰੀ ਆਮ ਜਨਜੀਵਨ ਵਿੱਚ ਇਮਾਨਦਾਰੀ ਨੂੰ ਨਸ਼ਟ ਕਰ ਦਿੰਦੀ ਹੈ। ਸੁਪਰੀਮ ਕੋਰਟ ਦੇ ਇਸ ਫੈਸਲੇ ਨਾਲ ਰਿਸ਼ਵਤ ਲੈ ਕੇ ਵੋਟ ਪਾਉਣ ਜਾਂ ਰਿਸ਼ਵਤ ਲੈ ਕੇ ਸਦਨ ਵਿੱਚ ਸਵਾਲ ਪੁੱਛਣ ਦੇ ਸਿਲਸਿਲੇ ਵਿੱਚ ਕਮੀ ਆਵੇਗੀ।